ਹੈਲੋ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਆ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਇੱਥੇ ਟਾਈਮ ਹੋ ਚੁੱਕਿਆ ਹੈ ਜੀ ਸ਼ਾਮ ਦਾ, ਸ਼ਾਮ ਦੇ ਵੱਜ ਚੁੱਕੇ ਨੇ ਪੰਜ। ਆਪਾਂ ਬੈਠੇ ਸੀਗੇ ਤੇ ਥੱਲੇ ਮੌਸਮ ਬਹੁਤ ਵਧੀਆ ਹੋਇਆ ਹੋਇਆ ਹੈ ਤੇ ਇੱਧਰ ਬੈਠਾ ਜਸਕਰਨ।
ਅਰੇ ਲੈ ਮੇਰੇ ਕਹਿੰਦੇ ਅੱਜ ਆਪਣੇ ਆਸ ਆਪਣੇ ਅੱਜ ਸਵੇਰੇ ਮਾੜੀ
ਹੈਲੋ ਹੈਲੋ ਕਰੋ। ਖੜ ਹਾਂ, ਇਹ ਬਹੁਤ ਬੁਰਾ ਹੋ ਗਿਆ ਜੀ। ਸਾਜਰੇ ਜਦੋਂ ਉੱਠੀ ਨਾ, ਮੈਂ ਧਾਰਾਂ ਚੋਂਦੀ ਸੀਗੀ, ਇਹਨੇ ਜਦੋਂ ਗੇਟ ਖੋਲ੍ਹਿਆ ਨਾ ਤੇ ਮੈਨੂੰ ਉੱਠ ਕੇ ਕਹਿੰਦਾ, ਆ ਕੇ ਕਹਿੰਦਾ ਕਹਿੰਦਾ ਮੰਮੀ ਮੇਰੀ ਸਾਈਕਲ ਹੀ ਨਹੀਂ ਬਾਹਰ ਹੈਗੀ। ਤੇ ਮੈਂ ਕਿਹਾ, ਮੈਨੂੰ ਐ ਹੋ ਗਿਆ ਵੀ ਇਹਨੇ ਲਕੋਤੀ ਜਾਣ ਕੇ ਕਰਦਾ ਏ। ਤੇ ਫਿਰ ਮੈਂ ਧਾਰਾਂ ਧੂਰਾਂ ਚੋ ਕੇ ਜਦ ਜਾ ਕੇ ਦੇਖਿਆ, ਸੱਚੀਓ ਸਾਈਕਲ ਹੀ ਨਾ। ਅਸੀਂ ਲੱਭੀ ਗਏ ਆਲੇ ਦੁਆਲੇ, ਸਾਨੂੰ ਕਿਤੇ ਨਹੀਂ ਲੱਭੀ ਹੈਗੀ। ਪਤਾ ਨਹੀਂ ਜੀ ਕੌਣ ਚੱਕ ਕੇ ਲੈ ਗਿਆ ਸਾਡੀ ਰਾਤ ਸਾਈਕਲ ਹੀ। ਇਹਨੇ ਨਾ ਆ ਕੇ ਗਰਾਊਂਡ ਉੱਥੇ ਖੜ੍ਹਾਤੀ, ਗਰਾਊਂਡ ਦੇ ਵਿੱਚੋਂ ਆ ਕੇ ਤੇ ਉੱਥੇ ਔਲੂ ਦੇ ਕੋਲ ਖੜ੍ਹਾਤੀ, ਉੱਥੋਂ ਕੋਈ ਬਾਹਰੋਂ ਹੀ ਚੱਕ ਕੇ ਲੈ ਗਿਆ। ਇੰਨਾ ਸ਼ੁਕਰ ਰਾਤੀ ਮੋਟਰਸਾਈਕਲ ਅੰਦਰ ਕਰਤਾ, ਨਹੀਂ ਮੋਟਰਸਾਈਕਲ ਵੀ ਬਾਹਰੇ ਖੜ੍ਹਾ ਦਿੰਦੇ ਨੇ ਇਹ। ਮੈਂ ਨਾ ਰੋਜ਼ ਕਹਿੰਦੀ ਹੁੰਦੀ ਸੀ ਵੀ ਚੱਕ ਅੰਦਰ ਕਰ ਦਿਉ, ਅੰਦਰ ਕਰ ਦਿਉ, ਪਰ ਇਹ ਕਰਦੇ ਨਹੀਂ ਸੀਗੇ, ਉੱਥੇ ਖੜ੍ਹੀਆਂ ਰਹਿੰਦੀਆਂ ਸੀ ਦੋ ਚੀਜ਼ਾਂ।
ਇੱਥੋਂ ਪਰਿੰਡਾ ਨਾ ਜਾਣਾ ਬੱਲ ਵਾਲੇ।
ਹਾਂ, ਤੇ ਪਤਾ ਨਹੀਂ ਕਿਹੜਾ ਚੋਰੀ ਕਰਕੇ ਲੈ ਗਿਆ ਸਵੇਰੇ ਸਵੇਰੇ। ਤੇ ਸਾਡਾ ਅੱਜ ਜੀਅ ਵੀ ਨਹੀਂ ਕਰਿਆ ਹੈਗਾ ਬਲੌਗ ਬਣਾਉਣ ਨੂੰ, ਕਿਉਂਕਿ ਜੀ ਮਸਾਂ ਲਈ ਸੀਗੀ ਸਾਈਕਲ ਹੀ, ਐਨੇ ਪੈਸੇ ਅਸੀਂ ਜੋੜ ਜੋੜ ਕੇ ਤੇ ਇੱਕ ਸਾਈਕਲ ਹੀ ਲਈ ਸੀ, ਉਹ ਵੀ ਚੱਕ ਕੇ ਲੈ ਗਿਆ। ਸ਼ਰਮ ਨਹੀਂ ਆਉਂਦੀ ਹੈਗੀ ਲੋਕਾਂ ਨੂੰ, ਪਤਾ ਨਹੀਂ ਕਿਵੇਂ ਵੀ ਕੋਈ ਕੰਮ ਕਰ ਲਓ। ਪਤਾ ਨਹੀਂ ਖਾਣ ਪੀਣ ਵਾਲਾ ਲੈ ਕੇ ਗਿਆ, ਕੌਣ ਲੈ ਕੇ ਗਿਆ ਕੌਣ ਨਹੀਂ। ਤੇ ਪਹਿਲੀ ਵਾਰ ਹੋਇਆ ਜੀ ਸਾਡੇ ਇਹ, ਪਹਿਲੀ ਵਾਰ ਕਿਸੇ ਨੇ ਚੋਰੀ ਕਰੀ ਇੱਦਾਂ। ਕਦੇ ਨਹੀਂ, ਇੰਨੇ ਸਾਲ ਹੋ ਗਏ ਸਾਨੂੰ ਇੱਥੇ ਰਹਿੰਦਿਆਂ ਨੂੰ, ਕਦੇ ਨਹੀਂ ਕੋਈ ਚੀਜ਼ ਚੱਕ ਕੇ ਲੈ ਕੇ ਗਿਆ ਹੈਗਾ। ਆਹ ਪਤਾ ਨਹੀਂ ਕਿਵੇਂ ਲੈ ਗਏ ਸਾਡੀ ਸਾਈਕਲ ਹੀ ਚੱਕ ਕੇ। ਅਸੀਂ ਤਾਂ ਮਸਾਂ ਬਣਾਈ ਸੀਗੀ। ਵਿਚਾਰਾ ਇਹ ਸਵੇਰ ਦਾ ਉਦਾਸ ਸੀਗਾ ਤੇ ਅੱਜ ਤਾਂ ਇਹਨੇ ਫਿਰ ਸੌਂ ਗਿਆ ਇਹ ਉਦਾਸ। ਸਹਿਜਪ੍ਰੀਤ ਵੀ ਇੱਦਾਂ ਹੀ, ਉਹ ਕਹਿੰਦਾ ਮੰਮੀ ਲੱਭ ਲਓ। ਮੈਂ ਕਿਹਾ ਹੁਣ ਮੈਂ ਕਿੱਥੋਂ ਲੱਭਾਂ, ਲੱਭਦੀ ਨਹੀਂ ਖਬਰ ਕਿੱਥੇ ਲਕੋਈ ਹੋਣੀ ਅਗਲੇ ਨੇ। ਵੀ ਦਸ ਜਵਾਕਾਂ ਦੀ ਚੀਜ਼ਾਂ ਦਾ ਛੱਡ ਦੋ, ਪਤਾ ਨਹੀਂ ਚੱਕ ਕੇ ਲੈ ਕੇ ਗਿਆ, ਪਤਾ ਨਹੀਂ ਚਲਾ ਕੇ ਲੈ ਕੇ ਗਿਆ। ਬਹੁਤ ਸੋਹਣਾ
ਇੱਥੋਂ ਦੇਖੋ ਪੈੜਾਂ ਹੋਣੀਆਂ ਨੇ ਉਧਰੋਂ।
ਸਕੂਲ ਨੂੰ ਲੈ ਜਾਂਦਾ ਹੁੰਦਾ ਸੀਗਾ, ਚੱਲ ਸਾਨੂੰ ਵੀ ਨਿਸ਼ਾ ਸੀਗੀ ਹੈ ਨਾ, ਨਹੀਂ ਤਾਂ ਸਾਨੂੰ ਆਪ ਛੱਡ ਕੇ ਲੈ ਆਉਣਾ ਪੈਂਦਾ, ਨਾਲੇ ਲੈ ਕੇ ਆਉਣਾ ਪੈਂਦਾ ਮੋਟਰਸਾਈਕਲ 'ਤੇ। ਚੱਲ ਇਹ ਸਾਈਕਲ 'ਤੇ ਚਲੇ ਜਾਂਦਾ ਸੀਗਾ। ਇਹਨੂੰ ਲੈਤੀ ਸੀਗੀ ਸਹਿਜਪ੍ਰੀਤ ਦੀ ਉਹ ਸੀ ਸਾਈਕਲ ਹੀ, ਸਹਿ ਇਹਨੂੰ ਤਾਂ ਵਿਚਾਰੇ ਨੂੰ ਕਦੇ ਲੈ ਕੇ ਹੀ ਨਹੀਂ ਦਿੱਤੀ ਹੈਗੀ ਅਸੀਂ, ਜਿੱਦਾਂ ਹੋਇਆ ਇਹ ਇਹਨੂੰ ਤਾਂ ਸਾਈਕਲ ਹੀ ਲੈ ਕੇ ਨਹੀਂ ਦਿੱਤੀ, ਉਹਦੇ ਵਾਲੀ ਸਾਈਕਲ ਹੀ ਚਲਾਉਂਦਾ ਹੁੰਦਾ ਸੀਗਾ ਇਹ। ਅਤੇ ਹੁਣ ਚੱਲ ਦੇਖੋ, ਹੁਣ ਫੇਰ ਛੱਡ ਕੇ ਆਉਣਾ ਪਿਆ ਕਰਨਾ ਇਹਨੂੰ। ਨਹੀਂ ਸਾਨੂੰ ਕੋਈ ਟੈਨਸ਼ਨ ਨਹੀਂ ਸੀਗੀ, ਆਪ ਚਲੇ ਜਾਂਦਾ ਸੀਗਾ, ਆਪ ਇੱਕ ਵਜੇ ਆ ਜਾਂਦਾ ਸੀਗਾ। ਹੁਣ ਫੇਰ ਲੈ ਕੇ ਆਉਣਾ ਪਿਆ ਕਰਨਾ ਹੈ।
ਹੂੰ ਮੈਨੂੰ ਪਤਾ ਸੀ ਕਿੰਨੇ ਔਖੇ ਹੈ ਨਾ ਪੈਸੇ ਜੋੜ ਜੋੜ ਕੇ, ਇੱਥੇ ਕਿਹੜਾ ਸਾਡੀ ਹੋਰ ਕੋਈ ਆਮਦਨ ਆਉਂਦੀ ਹੈ। ਦੁੱਧ ਦੇ ਵਿੱਚੋਂ ਲਈ ਸੀਗੀ ਥੋੜ੍ਹੇ ਥੋੜ੍ਹੇ ਪੈਸੇ ਜੋੜ ਕੇ, ਉਹ ਵੀ ਸੈਕਿੰਡ ਹੈਂਡ ਲਈ ਸੀ ਅਸੀਂ, ਕਿਹੜਾ ਨਵੀਂ ਲਈ ਸੀਗੀ, ਉਹ ਵੀ ਨਹੀਂ ਛੱਡੀ ਹੈਗੀ ਕਿਸੇ ਨੇ। ਚੋਰੀਆਂ ਕਰਨ ਵਾਲੇ ਵੀ ਬਸ ਹੱਦ ਕਰਦੇ ਨੇ।
ਕੱਲ੍ਹ ਅਸੀਂ ਮੂਲੀਆਂ ਬੀਜੀਆਂ ਸੀ ਇੱਥੇ, ਉਹ ਵੱਟ ਪੂਰੀ ਵੀ।
ਹੂੰ ਤੇ ਅਸੀਂ ਹੁਣ ਇੱਥੇ ਬੈਠੇ ਹਾਂ ਅਸੀਂ, ਮੈਂ ਕਿਹਾ ਵੀ ਚਲੋ ਤੁਹਾਨੂੰ ਦਿਖਾ ਦਈਏ।
ਮੈਂ ਕਿਹਾ ਉਹ ਵੱਟ ਦੇ ਕੱਖ ਵੀ ਉੱਗਿਆ ਕੱਲ੍ਹ ਤਾਂ ਪਏ।
ਤੇ ਸਹਿਜਪ੍ਰੀਤ ਨੇ ਜਿਹੜੀ ਚਰੀ ਦਾ ਛਿੱਟਾ ਦਿੱਤਾ ਸੀਗਾ, ਬਹੁਤ ਵਧੀਆ ਜੰਮੇ, ਤੁਹਾਨੂੰ ਦਿਖਾਉਂਦੀ ਹਾਂ ਮੈਂ। ਦੇਖੋ ਉਧਰ ਚਰੀ ਕਿੰਨੀ ਸੋਹਣੀ ਜੰਮੀ। ਸਹਿਜਪ੍ਰੀਤ ਸਹਿਜਪ੍ਰੀਤ ਨੇ ਛਿੱਟਾ ਮਾਰਿਆ ਸੀਗਾ ਸਾਰੇ।
ਮੀਂਹ ਆ ਗਿਆ ਮੰਮੀ, ਮੀਂਹ ਆ ਗਿਆ ਉੱਤੋਂ ਬੱਦਲ ਦੇਖ,
ਹੂੰ ਬੱਦਲ ਹੋਇਆ ਪਿਆ ਬਹੁਤ ਜ਼ਿਆਦਾ। ਤੇ ਇੱਥੇ ਆਪਾਂ ਨੇ ਤੋੜੀਆ ਬੀਜਤਾ, ਉਹ ਪਰੇ ਤੱਕ ਡੇਗ ਤੱਕ ਚਰੀ, ਉਹਦੇ ਚਰੀ ਦੇ ਵਿੱਚ ਵੀ ਛਿੱਟਾ ਮਾਰਤਾ ਤੇ ਉਰੇ ਵੀ ਬੀਜਤਾ।
ਮੀਂਹ ਆ ਗਿਆ, ਆਪਾਂ ਤਾਂ ਭੱਜ ਜਾਣਾ। ਮੰਮੀ ਮੌਸਮ ਠੰਡਾ ਹੈ, ਰਾਤ ਕੱਖ ਮੱਕੀ ਚ ਕਿੰਨਾ ਕੱਖ ਹੋਇਆ ਕਰਦਾ ਸਾਫ।
ਹਾਂ, ਥੋੜ੍ਹੀ ਜਿਹੀ ਸਾਫ਼ ਕਰੀ ਅੱਜ, ਰਹਿੰਦੀ ਆ ਬਾਕੀ।
ਕੱਲ ਮੰਮੀ ਘਰੇ ਸੀ, ਮੈਂ ਕਹਿ ਲੈ ਕੇ ਆਵਾਂ।
ਹਾਂ, ਕਣੀਆਂ ਆ ਗਈਆਂ ਹੁਣ ਤਾਂ। ਤੇ ਆ ਬੱਟਾਂ ਤੇ ਲਾਤੀਆਂ ਮੂਲੀਆਂ, ਇੱਥੇ ਪਾਲਕ, ਧਨੀਆ, ਦੋ ਚੀਜ਼ਾਂ ਬੀਜੀਆਂ ਨੇ ਹਲੇ।
ਇੱਧਰ ਵੀ ਆ ਕਹੀਂ ਕਹੀਂ
ਬੱਦਲ ਬੋਲਦਾ, ਸ਼ਾਇਦ ਮੀਂਹ ਆ ਜਾਊਗਾ। ਅਸੀਂ ਇੱਥੇ ਬੈਠੇ ਸੀਗੇ, ਖੱਬਲ ਬਹੁਤ ਹੋ ਜਾਂਦਾ, ਬਹੁਤ ਔਖਾ ਸਾਫ਼ ਹੁੰਦਾ।
ਦਾ ਚੱਕ ਲੈ ਮਾੜਾ ਡੰਡਾ, ਕਹੀਂ ਨੂੰ ਉਧਰ ਕਰ ਲਾ, ਆ ਜਾ ਆ ਜਾ
ਤੇ ਆ ਵੀ ਹੁਣ ਮੱਕੀ ਵਾਲਾ ਸਾਫ਼ ਕਰਕੇ ਨਾ, ਮੱਕੀ ਬੀਜੀ ਤਾਂ ਸਾਰੇ 'ਚ ਸੀਗੀ, ਇਹ ਹੋਈ ਨੀ ਗੀ ਕਿ ਮਤਲਬ ਵਿੱਚ ਵਿੱਚ ਮਰ ਗਈ, ਜਿੰਦੇ ਥੋੜ੍ਹੇ ਥੋੜ੍ਹੇ ਟਾਂਡੇ ਹੋਏ ਨੇ। ਬਾਕੀ ਆਹ ਕੱਢਣਾ ਹੈ, ਸਾਫ਼ ਕਰਨੀ ਹੈ ਕਿਆਰੀ। ਇੱਥੇ ਵੀ ਫੇਰ ਤੋੜੀ ਦਾ ਬੀਜ ਪਿਆ ਆਪਣੇ ਕੋਲ, ਬੀਜ ਦਾਂਗੇ।
ਹੋ ਜਾ ਪਰੇ।
ਦੇਖੀ ਟਾਂਡਾ ਨਾ ਵੱਢਦੀ, ਹੁਣ ਤੂੰ ਸਾਫ਼ ਕਰੇਗਾ? ਦਾਤੀ ਨਾਲ ਹੋਊਗੀ ਪੁੱਤ
ਬਾਕੀ ਮੈਂ ਕਿਹੜਾ ਕਰਤੀ।
ਹੈ।
ਕੱਲ ਮੈਂ ਉੱਥੋਂ ਆਇਆ ਇਧਰ ਨਾਲ ਕਰ
ਫਿਰ ਇਹਦੇ ਨਾਲ ਦੂਏ ਪਾ ਇੱਕ ਪਾਸੇ ਨੂੰ ਲੈ, ਦੂਏ ਲੋਟ ਬੀਜੀ ਹੋਈ ਹੈ, ਲਾਈਨਾਂ 'ਚ ਬੀਜੀ ਹੋਈ ਹੈ ਇਹ। ਇੱਧਰ ਫਿਰਦਾ ਜੋਤ ਕਬੂਤਰਾਂ ਵਾਲੀ ਉਹ ਪਾਈ ਸ਼ਰਟ, ਟੀ ਸ਼ਰਟ। ਸਵੇਰ ਦਾ ਤਾਂ ਜਮੀ ਜੀ ਨਹੀਂ ਕਰਿਆ ਹੈਗਾ ਵੀਡੀਓ ਬਣਾਉਣ ਨੂੰ। ਐ ਜਿਹੜੀ ਮਿਹਨਤ ਦੀ ਚੀਜ਼ ਨਾ, ਪੈਸੇ ਜੋੜ ਕੇ ਬਣਾਈ ਹੋਈ, ਬਹੁਤ ਔਖੀ ਹੈ ਚੀਜ਼ਾਂ ਬਣਨੀਆਂ, ਕਿਹੜਾ ਚੀਜ਼ਾਂ ਲੈ ਹੁੰਦੀਆਂ ਨੇ ਬਾਰ-ਬਾਰ।
ਨਾ ਸ਼ੁਰ ਇੰਨਾ ਡੰਗੀ ਡੰਗ ਖੋਲ ਕੇ ਲੈ ਕੇ ਗਏ ਹੈਗੇ।
ਹੂੰ ਹੂੰ ਇਹ ਅੱਗੇ ਹੈ ਨਾ ਚੋਰੀ ਹੁੰਦੀ ਸੀਗੀ ਉੱਥੇ ਬਾਬੇ ਦੀ ਕੁਟੀਆ 'ਚ, ਉੱਥੇ ਹੀ ਕੁਛ ਨਾ ਕੁਛ ਲੈ ਜਾਂਦੇ ਸੀਗੇ। ਕਦੇ ਏਸੀ ਚੱਕ ਕੇ ਲੈ ਗਏ, ਕਦੇ ਪੈਸੇ ਕੱਢ ਕੇ ਲੈ ਗਏ, ਕਈ ਵਾਰ ਗੋਲਕ ਵੀ ਚੱਕ ਕੇ ਲੈ ਗਏ, ਉੱਥੋਂ ਲੈ ਜਾਂਦੇ। ਤੇ ਆ ਰਾਤ ਤਾਂ ਨਵੇਂ ਕਾਰਾ ਕਰ ਗਏ। ਪਤਾ ਨਹੀਂ ਕਿਹਦਾ ਇੰਨਾ ਹੋਇਆ ਪਿਆ ਵੀ ਘਰ ਤੱਕ ਹੀ ਆ ਗਏ।
ਕੀ ਪਤਾ ਜਾਨ ਪਛਾਣ ਤੇ ਹੁਣ ਲੈ ਗਿਆ ਹੋਵੇ ਦੋ ਮਿੰਟ ਲਈ।
ਦੋ ਮਿੰਟ ਲਈ ਹੁਣ ਛੱਡ ਕੇ ਨਾ ਜਾਂਦੇ, ਜੇ ਜਾਣ ਪਛਾਣ ਵਾਲਾ ਲੈ ਕੇ ਗਿਆ ਹੁੰਦਾ ਕੋਈ। ਸਵੇਰ ਦੀ ਤਾਂ ਲੈ ਕੇ ਗਏ ਹੋਏ ਨੇ। ਕਣੀਆਂ ਆ ਗਈਆਂ ਜੀ, ਮੈਂ ਚੱਲਾਂ, ਮੈਂ ਵੀ ਧਾਰਾਂ ਚੋਣੀਆਂ ਨੇ। ਦੇਖੋ ਮੌਸਮ ਸਾਡੇ ਵੱਲ।
ਕੀ ਬਾਤ ਕਰੀ।
ਆ ਜਾ।
ਕਣੀਆਂ ਕਿਰਨ ਵੀ ਲੱਗ ਗਈਆਂ। ਚਰੀ ਵਧੀਆ ਹੋ ਗਈ ਵੈਸੇ। ਮੈਨੂੰ ਸ਼ੱਕ ਸੀਗਾ ਵੀ ਸਹਿਜਪ੍ਰੀਤ ਨੇ ਛਿੱਟਾ ਮਾਰਿਆ, ਪਤਾ ਨਹੀਂ ਕਿੱਦਾਂ ਦੀ ਹੋਊਗੀ, ਪਰ ਹੋਊਗੀ। ਪਹਿਲੀ ਵਾਰ ਵਿਚਾਰੇ ਨੇ ਛਿੱਟਾ ਮਾਰਿਆ ਸੀਗਾ। ਸੋਹਣੀ ਖੜੀ ਹੈ। ਪਤਾ ਨਹੀਂ ਕਿੱਧਰ ਜੀ ਆਏ ਨੇ, ਕਿੱਧਰ ਜੀ ਨਹੀਂ ਚੋਰ।
ਮੰਮੀ, ਸੁੰਡ ਪੈ ਗਿਆ ਮੱਕੀ ਨੂੰ। ਓ ਮੰਮਾ, ਸਾਈ ਪੱਤੇ ਖਾਤੇ ਮੰਮੀ, ਸੁੰਡ ਪੈ ਗਿਆ, ਸਪਰੇਅ ਕਰਨੀ ਪੈਣੀ ਹੈ।
ਹੂੰ ਹਾਂ, ਚੱਲਦੀ ਆ ਹੁਣ ਮੈਂ ਧਾਰਾਂ ਚੋਲਾਂ। ਸੁੰਡ ਉਹ ਸੁੰਡੀ ਜਿਹੀ ਪਈ ਹੋਊਗੀ ਹੈ ਨਾ ਮੱਕੀ ਨੂੰ।
ਹਾਂ।
ਬਸ ਅਜੇ ਮੀਂਹ ਆ ਗਿਆ, ਮੱਕੀ ਇਹਦੇ ਨਾਲ ਮਰ ਜਾਣੀ ਆ ਸੁੰਡੀ।
ਹਾਂ, ਖਾਦਾ ਫਿਰ ਕਿਹਨੇ ਹੋਇਆ?
ਆਹੋ, ਹਰੀ ਜਿਹੀ ਸੁੰਡੀ ਹੁੰਦੀ ਆ, ਉਹ ਖਾ ਜਾਂਦੀ ਹੁੰਦੀ ਆ,
ਹੋਇਆ ਹੋਇਆ ਉਹਦਾ ਖਾਦਾ ਹੋਇਆ ਤੇ ਦੇਖੀ,
ਪੱਤਾ ਖਾ ਜਾਂਦੀ ਆ ਸੁੰਡੀ।
ਉਹੀ ਖਾਣ ਲੱਗੀ ਆ ਸਪਰੇ।
ਦੇਖੀ ਟਾਂਡ ਐਂ ਕਰੀ ਜਿਸ ਕਰਨ ਟਾਂਡੇ ਨਾ ਵੱਢਦੀ ਪੁੱਤ। ਪਹਿਲਾਂ ਹੀ ਟੁੱਟਿਆ ਹੋਇਆ ਸੀ ਇਹ ਤਾਂ। ਨਹੀਂ, ਪਹਿਲਾਂ ਹੀ ਟੁੱਟਿਆ ਹੋਇਆ ਸੀ ਇਹ ਤਾਂ।
ਕੀੜੀਆਂ ਪੈ ਗਈਆਂ ਮੈਨੂੰ।
ਹਾਂ, ਕਰ ਲਾ ਸਾਫ, ਮੈਂ ਦੇਖਦੀ ਹਾਂ ਧਾਰਾਂ ਚੋਵਾਂ। ਆ ਤਾਂ ਜਮੇ ਹੀ ਨਹੀਂ ਰਾਤ ਭੌਂਕੇ ਹੈਗੇ। ਇੱਕ ਇੱਧਰ ਖੜੀ ਆ, ਦੋ ਉੱਧਰ ਨੇ। ਮੈਂ ਜਮੇ ਪਤਾ ਲੱਗਿਆ। ਚਲੋ ਜੀ, ਕੱਖ ਵਗੈਰਾ ਪਾ ਤੇ ਹੁਣ ਧਾਰਾਂ ਚੋ ਲਈਏ ਆਪਾਂ, ਟਾਈਮ ਹੋ ਗਿਆ ਧਾਰਾਂ ਦਾ। ਭਾਂਡੇ ਲਿਆਵਾਂ ਮੈਂ। ਆ ਫੀਡ ਦਾ ਥੈਲਾ ਵਿੱਚ ਪਾ ਦਈਏ। ਫੀਡ ਦਾ ਥੈਲਾ ਲਿਆਂਦਾ ਅੱਜ, ਮੁੱਕ ਗਿਆ ਸੀਗਾ। ਆ ਬਚ ਗਿਆ ਨਾ ਸ਼ੁਕਰ, ਜੇ ਇਹਨੂੰ ਲੈ ਜਾਂਦੇ ਅਸੀਂ ਤਾਂ ਕਾਸੇ ਜੋਗੇ ਵੀ ਨਹੀਂ ਰਹਿਣਾ ਸੀਗਾ। ਇੱਕ ਇਹੀ ਆਪਣੇ ਕੋਲ ਸਾਧਨ। ਸਾਈਕਲੀ ਦਾ ਬਹੁਤ ਔਖਾ ਹੋ ਗਿਆ, ਬੱਚੇ ਨੇੜੇ ਤੇੜੇ ਜਾ ਆਉਂਦੇ ਹੁੰਦੇ ਸੀਗੇ। ਚਲੋ ਮੈਂ ਭਾਂਡੇ ਲਿਆਵਾਂ, ਫਿਰ ਧਾਰਾਂ ਚੋਣੇ। ਕਣੀਆਂ ਗਿਰਨ ਲੱਗੇ ਮੋਟੇ ਮੋਟੇ। ਲਓ ਜੀ, ਹੁਣ ਹੋ ਗਿਆ ਰਾਤ ਦਾ ਟਾਈਮ, ਵੱਜ ਚੁੱਕੇ ਨੇ ਸਵਾ ਅੱਠ ਤੇ ਆਪਾਂ ਉਸ ਤੋਂ ਬਾਅਦ ਕੋਈ ਵੀਡੀਓ ਨਹੀਂ ਬਣਾਈ ਹੈਗੀ ਕਿਉਂਕਿ ਜੀ ਬਹੁਤ ਲੇਟ ਹੋ ਗਏ ਸੀਗੇ ਕੰਮਾਂ ਕਰਨ ਨੂੰ। ਹੁਣ ਰੋਟੀ ਪਾਣੀ ਖਾ ਲਿਆ, ਭਾਂਡੇ ਰਹਿੰਦੇ ਨੇ ਹਾਲੇ ਮਾਂਜਣ ਤੋਂ, ਉਹ ਮੈਂ ਜਾਊਂਗੀ ਮਾਂਜਣ। ਤੇ ਜਿਉਂ ਜਿਉਂ ਹਨਾ ਰਾਤ ਜੀ ਹੁੰਦੀ ਜਾਂਦੀ ਆ, ਜਸਕਰਨ ਉਦਾਸ ਹੁੰਦਾ ਜਾਂਦਾ ਹੈ। ਦੇਖੋ ਇਹਦਾ ਚਿਹਰਾ ਉਦਾਸ ਹੋਈ ਜਾਂਦਾ ਇਹ, ਕਿਉਂਕਿ ਜੀ ਇਹਦੀ ਸਾਈਕਲ ਚੱਕੀ ਗਈ ਤਾਂ ਕਰਕੇ। ਹੁਣ ਇਹ ਸੋਚੀ ਜਾਂਦਾ, ਪਹਿਲਾਂ ਤਾਂ ਰੋਣ ਵੀ ਲੱਗ ਗਿਆ ਸੀ ਥੋੜ੍ਹਾ ਜਿਹਾ। ਇਹ ਸੋਚੀ ਜਾਂਦਾ ਵੀ ਮੰਮੀ ਮੇਰੀ ਸਾਈਕਲ ਕਿਹਦੇ ਕੋਲ ਗਈ ਹੋਊ, ਕੀ ਕਰਿਆ ਹੋਊ ਉਹਨੇ, ਕੌਣ ਲੈ ਗਿਆ ਹੋਊ, ਬਸ ਇੱਦਾਂ ਦੀਆਂ ਗੱਲਾਂ ਸੋਚੀ ਜਾਂਦਾ ਇਹ। ਮੈਂ ਇਹਨੂੰ ਕਿਹਾ ਵੀ ਚੱਲ ਕੋਈ ਗੱਲ ਨਹੀਂ, ਹੁਣ ਚੱਕੀ ਗਈ ਚੱਕੀ ਗਈ, ਕੀ ਕਰ ਸਕਦੇ ਆ ਹਨਾ। ਇਹ ਤਾਂ ਸ਼ਰਮ ਚੋਰਾਂ ਨੂੰ ਚਾਹੀਦੀ ਆ ਹਨਾ। ਕਿਸੇ ਦੇ ਘਰ ਵੀ ਚੋਰੀ ਕਰਨ ਤੋਂ ਪਹਿਲਾਂ, ਕੋਈ ਵੀ ਚੀਜ਼ ਚੱਕਣ ਤੋਂ ਪਹਿਲਾਂ ਉਹਨਾਂ ਨੂੰ ਸੋਚਣਾ ਚਾਹੀਦਾ ਹਨਾ, ਵੀ ਕੋਈ ਕਮਾ ਕੇ ਖਾ ਲਓ।
ਜਿਹੜਾ ਕੁਛ ਤੁਸੀਂ ਲੈਣਾ ਹੈ ਆਪ ਦੀ ਕਮਾਈ ਤੋਂ ਲਓ, ਹੈ ਨਾ। ਅਸੀਂ ਵੀ ਤਾਂ ਕੰਮ ਕਰਦੇ ਹੀ ਹਾਂ, ਮਿਹਨਤ ਕਰਕੇ ਚੀਜ਼ ਬਣਾਈ ਸੀਗੀ ਜੀ, ਉਹ ਵੀ ਜੇ ਕੋਈ ਚੱਕ ਕੇ ਲੈ ਜਾਵੇ, ਵੈਸੇ ਗੁੱਸਾ ਤਾਂ ਆਉਂਦਾ ਹੀ ਹੈ, ਹੈ ਨਾ। ਪਰ ਚਲੋ ਜੀ, ਮੈਂ ਨਹੀਂ ਕੁਛ ਵੀ ਕਿਹਾ ਹੈਗਾ ਵੀ ਜਾਂ ਉਹਦੇ ਨਾਲ ਇੱਦਾਂ ਹੋਵੇ, ਮਾੜਾ ਹੋਵੇ ਜਾਂ ਚੰਗਾ, ਹੈ ਨਾ। ਆਪਾਂ ਨੇ ਨਹੀਂ ਕਿਹਾ ਹੈਗਾ, ਲੈ ਗਏ ਲੈ ਗਏ, ਹੈ ਨਾ। ਆਪਾਂ ਤਾਂ ਸਰਬੱਤ ਦਾ ਭਲਾ ਮੰਗੀਦਾ ਅਤੇ ਕੀ ਕਹਿ ਸਕਦੇ ਹਾਂ ਹੁਣ, ਹੈ ਨਾ। ਬਾਕੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਬਸ, ਹੈ ਨਾ, ਕਿ ਪਰਮਾਤਮਾ ਉਹਨੂੰ ਸੁਮੱਤ ਬਖਸ਼ੇ, ਕਿਉਂਕਿ ਜੀ ਅੱਜ ਹੁਣ ਤਾਂ ਉਹਦੇ ਹੱਥ ਪੈਰ ਚੱਲਦੇ ਨੇ, ਜਿਹੜਾ ਚੋਰ ਆ ਚੱਕ ਕੇ ਲੈ ਗਿਆ, ਹੈ ਨਾ। ਅੱਜ ਤਾਂ ਉਹ ਚੋਰੀਆਂ ਕਰ ਕਰਕੇ ਖਾ ਲੂਗਾ, ਕੱਲ੍ਹ ਨੂੰ ਜਦੋਂ ਬਹਿ ਗਿਆ ਫੇਰ ਕੀ ਕਰੂਗਾ, ਕਿੱਥੇ ਲੇਖਾ ਭਰੂਗਾ? ਲੇਖੇ ਭਰਨੇ ਬਹੁਤ ਔਖੇ ਨੇ ਜੀ ਚੋਰੀਆਂ ਕਰਕੇ ਖਾਣਾ। ਹੱਕ ਦੀ ਕਮਾਈ ਖਾ ਲਓ ਜੇ ਖਾਣੀ ਹੋਊਗਾ ਆਪਦਾ, ਹੈ ਨਾ। ਕਿਉਂ ਚੋਰੀਆਂ ਕਰਦੇ ਹੋ? ਆਪਾਂ ਤਾਂ ਚਲੋ ਜੀ, ਹੈ ਨਾ, ਇਹੀ ਕਹਿੰਦੇ ਹਾਂ ਵੀ ਚਲੋ ਜਿੱਥੇ ਵੀ ਹੋਵੇ, ਚਲੋ ਉਹਦੇ ਕੰਮ ਆਵੇ, ਹੈ ਨਾ, ਜਿਹਦੇ ਖਾਤਰ ਉਹਨੇ ਚੱਕੀ ਹੋਵੇ। ਕੀ ਪਤਾ ਕੀ ਸੋਚ ਕੇ ਚੱਕੀ ਹੋਣੀ ਆ ਉਹਨੇ ਖਬਰ। ਵੈਸੇ ਹੈ ਨਾ, ਦੁਨੀਆ ਦਾ ਤਾਂ ਬਸ ਸਰਿਆ ਹੀ ਪਿਆ, ਨਸ਼ਿਆਂ 'ਚ ਫਸੀ ਪਈ ਨੇ, ਕੰਮ ਕੋਈ ਕਰਨਾ ਹੈ ਨਹੀਂ ਗਾ, ਬਸ ਚੋਰੀਆਂ ਹੀ ਕਰਨੀਆਂ ਨੇ ਜੀ। ਅਤੇ ਚਲੋ ਜੀ, ਆਪਾਂ ਤਾਂ ਹੁਣ ਅੱਜ ਕੋਈ ਇਹਨਾਂ ਬਲੌਗ ਨਹੀਂ ਬਣਿਆ ਹੈਗਾ ਮੇਰੇ ਤੋਂ ਬਸ, ਅਤੇ ਆਪਾਂ ਬਲੌਗ the and we ਇੱਥੇ ਹੀ ਕਰਦੇ ਹਾਂ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ okay, bye bye, tata, bye ਕਰ ਦਿਓ।